ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲੋਹੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਮਾਰੂ ਨੀਤੀਆਂ ਦੇ ਬਿੱਲਾਂ ਅਤੇ ਮੋਦੀ ਦੀਆਂ ਤਸਵੀਰਾਂ ਨੂੰ ਭੁੱਗਾ ਉੱਤੇ ਲਗਾ ਕੇ ਲੋਹੜੀ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇੱਕ ਪਾਸੇ ਸੈਨਿਕ ਗਣਤੰਤਰ ਦਿਵਸ ਤੇ ਪਰੇਡ ਕਰਨਗੇ ਅਤੇ ਦੂਜੇ ਪਾਸੇ ਕਿਸਾਨ ਟਰੈਕਟਰ ਦਾ ਮਾਰਚ ਕੱਢ ਕੇ ਸਾਰੀ ਦੁਨੀਆ ਨੂੰ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਕੇ ਵਿਖਾਣਗੇ। ਉਸੇ ਦਿਨ ਹੀ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਵਾਂਗੇ।
ਇਹ ਜੋ ਅੱਜ ਇੱਥੇ ਭੁੱਗੇ ਦੇ ਰੂਪ ਦੇ ਵਿੱਚ ਤੁਸੀਂ ਵੇਖ ਰਹੇ ਜੇ, ਇਹ ਆਪਣਾ ਜਿਹੜੇ ਕਾਲੇ ਕਾਨੂੰਨ ਲਿਆਂਦੇ ਨੇ, ਉਹ ਕਾਲੇ ਕਾਨੂੰਨਾਂ ਨੂੰ ਜਿਹੜਾ ਵਾ ਉਹਨਾਂ ਦੀਆਂ ਕਾਪੀਆਂ ਸਾੜ ਕੇ ਤੇ ਰੋਸ ਵਜੋਂ ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ। ਲਗਾਤਾਰ 7.5 ਮਹੀਨੇ ਹੋ ਗਏ ਨੇ ਲੋਕ ਸੰਘਰਸ਼ ਦੇ ਮੈਦਾਨ ਦੇ ਵਿੱਚ ਬੈਠੇ ਨੇ। 6 ਮਹੀਨੇ ਲਗਾਤਾਰ punjab ਦੇ ਕਿਸਾਨ ਤੇ ਮਜ਼ਦੂਰ ਨਹੀਂ, ਆਮ ਵਰਗ punjab ਦਾ ਜਿਹੜਾ ਸੀ ਉਹ punjab ਦੇ ਸੰਘਰਸ਼ ਕੀਤਾ ਉਹਨਾਂ ਨੇ। ਰੇਲਾਂ ਰੋਕੀਆਂ, ਸੜਕਾਂ ਰੋਕੀਆਂ, ਮੋਰ ਰੋਕੇ, ਬੀਜੇਪੀ ਵਾਲਿਆਂ ਦੇ ਘਰਾਂ ਦੇ ਘਿਰਾਓ ਕੀਤੇ ਗਏ ਤੇ ਸੈਂਟਰ ਦੀ ਸਰਕਾਰ ਨੇ ਲੋਕਾਂ ਨੂੰ ਭੰਡਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਖਾਲਿਸਤਾਨੀ ਆ, ਇਹ ਵੱਖਵਾਦੀ ਆ, ਵਿਚੋਲੀ, ਇਹ ਪਤਾ ਨਹੀਂ ਕੀ ਕੀ ਆ। ਤੇ ਜਦੋਂ ਜੀ 26 ਦਸੰਬਰ ਤੋਂ 25 ਦਸੰਬਰ ਤੋਂ ਲਗਾਤਾਰ ਦਿੱਲੀ ਦੇ ਵਿੱਚ ਵਾਧਾ ਹੋਇਆ ਤੇ ਸਾਰੀ ਦੁਨੀਆ ਨੂੰ ਇਹਦੀ ਖਬਰ ਸਹੀ ਲੱਗੀ ਆ ਕਿ punjab ਦੇ ਲੋਕ ਇਹੋ ਜਿਹੇ ਲੋਕ ਨੇ ਜਿਹੜਾ ਆਪਣਾ ਵੀ ਹੱਕ ਲੈਣਾ ਜਾਣਦੇ ਨੇ ਤੇ ਦੂਸਰਿਆਂ ਲੋਕਾਂ ਨੂੰ ਹੱਕ ਲੈ ਕੇ ਦੇਣਾ ਦੇਣਗੇ। ਆਸ ਕਰਕੇ ਬੈਠੀ ਆ। ਇਸ ਵੇਲੇ ਪੂਰੀ ਦੁਨੀਆ ਦੇ ਵਿੱਚ punjab ਨੂੰ ਵੱਡਾ ਭਰਾ ਦੇ ਤੌਰ ਤੇ ਜਾਣਿਆ ਜਾਂਦਾ, ਬਾਕੀ ਸਾਰੀ ਦੁਨੀਆ ਆਪਣੇ ਆਪ ਨੂੰ ਛੋਟਾ ਭਰਾ ਮੰਨਦੇ ਨੇ। ਸੋ ਲਗਾਤਾਰ 6 ਮਹੀਨੇ ਤੱਕ ਸੈਂਟਰ ਦੀ ਸਰਕਾਰ ਨੇ ਆਪਣੇ ਕਾਨੂੰਨਾਂ ਨੂੰ ਭਾਰੀ ਦੱਸਿਆ, ਸਹੀ ਦੱਸਿਆ। ਜਦੋਂ ਸੱਤਵਾਂ ਮਹੀਨਾ ਸ਼ੁਰੂ ਹੋਇਆ 1 ਦਸੰਬਰ ਤੋਂ ਮੰਨਿਆ ਵੀ ਇਹਦੇ 'ਚ 39 ਜਿਹੜੀਆਂ ਖਾਮੀਆਂ, ਇਸ ਵੇਲੇ 80% ਜਿਹੜਾ ਖਾਮੀਆਂ ਭਰਿਆ ਦੱਸਦੇ ਨੇ, ਪਰੰਤੂ ਇੱਕ ਅੜੀ ਤੇ ਬਜਿੱਦ ਨੇ ਵੀ ਤੇ ਉਲਟਾ ਦੱਸਦੇ ਨੇ ਵੀ ਕਿਸਾਨ ਬਜਿੱਦ ਨੇ। ਸੋ ਸਰਕਾਰ ਨੂੰ ਅੱਜ ਵੀ ਸਮਝ ਸੋਚ ਲੈਣਾ ਚਾਹੀਦਾ ਕਿ ਦੁਨੀਆ ਸਾਰੀ ਗੱਲ ਸਮਝ ਚੁੱਕੀ ਆ, ਇਹਨਾਂ ਕਾਨੂੰਨਾਂ ਬਾਰੇ ਚੰਗੀ ਤਰ੍ਹਾਂ ਜਾਣ ਚੁੱਕੀ ਆ। ਇਹ ਕਾਨੂੰਨ ਬਹੁਤ ਆਮ ਲੋਕਾਂ ਦੀ ਮੌਤ ਦੇ ਵਾਰੰਟ ਆ। ਇਹਦੇ ਨਾਲ ਕਿਸਾਨ ਨਹੀਂ ਮਰਨਾ, ਮਜ਼ਦੂਰ ਨਹੀਂ ਮਰਨਾ, ਸਭ ਤੋਂ ਪਹਿਲੋਂ ਸ਼ਹਿਰੀ ਤੇ ਆਮ ਵਰਗ ਮਰਨਾ ਵਾ। ਕਿਸਾਨ ਤਾਂ ਆਪਣੀ ਖੇਤੀ ਕਰਦਾ, 2-4 ਸਾਲ ਥੋੜ੍ਹਾ ਥੋੜ੍ਹਾ ਉਹ ਉਗਾ ਕਰਕੇ ਖਾਂਦਾ ਰਹੂਗਾ, ਪਰ ਜਿੰਨੇ ਮੁੱਲ ਲੈ ਕੇ ਖਾਣਾ ਉਹਦੇ ਵਾਸਤੇ ਪਹਿਲੋਂ ਮੌਤ ਅਗਾੜੀ ਆਉਣੀ ਆ। ਸੋ ਇਹਦੇ ਵਾਸਤੇ ਬੱਚਾ ਬੱਚਾ ਜਾਣਦਾ ਵਾ। ਸਾਰੇ ਲੋਕ ਜਿਹੜੇ ਆ ਜੰਗ ਦੇ ਮੈਦਾਨ ਦੇ ਵਿੱਚ ਨੇ, ਓਨਾ ਚਿਰ ਜੰਗ ਦੇ ਮੈਦਾਨ ਦੇ ਵਿੱਚ ਰਹਿਣਗੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ। 8 ਮੀਟਿੰਗਾਂ ਹੋ ਚੁੱਕੀਆਂ ਅੱਜ ਤੱਕ, ਉਹਦੇ ਵਿੱਚ ਸਰਕਾਰ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਕੁਝ ਕੀਤਾ ਨਹੀਂ ਆ। ਪਰੰਤੂ ਜਥੇਬੰਦੀਆਂ ਵੀ ਇਹ ਗੱਲ ਜਾਣਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਪਹਿਲੋਂ ਇਹਦੀ ਪਲਾਨਿੰਗ ਕੀਤੀ ਗਈ ਸੀ ਕਿ ਇਹ ਜਿਹੜਾ ਵਾ ਸੰਘਰਸ਼, ਇਹ ਘੋਲ ਬਹੁਤ ਲੰਮਾ ਚੱਲਣ ਦੀ ਆਸ ਆ, 2024 ਤੱਕ ਚਲਾ ਲੈਣ, ਉਹਦੇ ਤੋਂ ਤਾਂ ਅੱਗੇ ਤੱਕ ਵੀ ਚਲਾਣ। ਉਹ ਤਰਤੀਬ ਦੇ ਨਾਲ ਹੀ ਆਪਣਾ ਜਿਹੜਾ ਵਾ ਵਾਰੀਆਂ ਲੱਗੀਆਂ ਵਾ, ਕਿਹੜੇ ਕਿਹੜੇ ਜ਼ਿਲ੍ਹੇ ਨੇ ਕਦੋਂ ਜਾਣਾ, 20-20 ਦਿਨ ਦਾ ਉੱਥੇ ਗਰੁੱਪ ਲਾ ਕੇ ਦੂਸਰਾ ਗਰੁੱਪ ਜਦੋਂ ਜਾਂਦਾ ਵਾ ਤੇ ਪਹਿਲੇ ਗਰੁੱਪ ਨੂੰ ਛੁੱਟੀ ਕੀਤੀ ਜਾਂਦੀ ਆ। ਇਹ ਤਰੀਕੇ ਨਾਲ ਕਾਫਲੇ ਵੱਧਦੇ ਜਾਂਦੇ ਨੇ। ਕਿਤੇ ਕੋਈ ਇੱਕਾ ਦੁੱਕਾ ਟਰਾਲੀ ਆਉਂਦੇ ਆ ਤੇ 10-10 ਟਰਾਲੀਆਂ ਰੋਜ਼ ਦੀਆਂ ਆਪ ਮੁਹਾਰੇ ਲੋਕ ਜਾਂਦੇ ਨੇ। ਸੋ ਲੋਕਾਂ ਦੇ ਵਿੱਚ ਇੰਨੀ ਜਾਗਰਤਾ ਹੋ ਗਈ ਆ ਕਿ ਇਸ ਵੇਲੇ ਆਪਣੇ ਆਉਣ ਵਾਲੇ ਸਮੇਂ ਨੂੰ ਬਚਾਉਣ ਵਾਸਤੇ ਲੜਨਾ ਜ਼ਰੂਰੀ ਆ।
ਜੀ ਪੰਧੇਰ ਸਾਹਿਬ, ਅੱਜ ਜਿਹੜਾ ਤੁਸੀਂ ਲਿਖਿਆ ਕਦਮ ਕੀ ਹੈ ਜੀ ਅੱਜ ਜਿਹੜਾ?
ਦੇਖੋ, ਜਿਹੜਾ ਐਤਕੀ ਲੋਹੜੀ ਪੂਰੇ ਉੱਤਰ ਭਾਰਤ ਵਿੱਚ ਤੇ ਦੇਸ਼ ਦਾ ਇੱਕ ਵੱਡਾ ਹਿੱਸਾ ਮੱਕਰ ਸੰਕ੍ਰਾਂਤੀ ਮਨਾਉਂਦਾ ਵਾ, ਉਹਦੇ ਧਿਆਨ ਵਿੱਚ ਰੱਖਦਿਆਂ ਐਤਕੀ ਜਿਹੜਾ ਅਸੀਂ ਜਿਹੜੇ ਖੇਤੀ ਦੇ ਤਿੰਨ ਬਿੱਲ ਆ, ਉਹ ਪਰੰਪਰਾਗਤ ਤੌਰ ਤੇ ਲੋਹੜੀ ਮਨਾਈ ਜਾਊਗੀ ਜਥੇਬੰਦੀਆਂ ਦੇ ਝੰਡੇ ਲੈ ਕੇ, ਠੀਕ ਆ, ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਤੋਂ ਬਿੱਲ ਫੂਕੇ ਜਾਣਗੇ ਐਤਕੀ ਲੋਹੜੀ ਦੇ ਤਿਉਹਾਰ ਦੇ ਵਿੱਚ। ਇਹ ਸਾਰੀ 26 ਜਨਵਰੀ ਦੀ ਤਿਆਰੀ ਜਿਹੜੀ ਆ ਰਿਹਰਸਲ ਆਪਾਂ ਜਿਹੜੀ ਪਰੇਡ ਕਰਾਉਣੀ ਹੈ, ਟਰੈਕਟਰ ਪਰੇਡ, ਉਹਦੀ ਤਿਆਰੀ ਵਜੋਂ ਤੇ ਟਾਰਗੇਟ ਦੇ ਦਿੱਤਾ, ਕਿਉਂਕਿ 13 ਦਾ ਅੰਕੜਾ ਬੜਾ ਮਸ਼ਹੂਰ ਆ। ਅਸੀਂ ਕਹਿੰਦੇ 13 ਕਰੋੜ ਬਿੱਲਾਂ ਦੀਆਂ ਕਾਪੀਆਂ ਸਾੜਾਂਗੇ ਪੂਰੀ ਦੁਨੀਆ ਦੇ ਵਿੱਚ, punjab ਦੇਸ਼ ਤੇ ਪੂਰੀ ਦੁਨੀਆ ਦੇ ਵਿੱਚ ਲੋਕ 13 ਕਰੋੜ ਕਾਪੀਆਂ ਸਾੜਨਗੇ। 14 ਨੂੰ ਮਾਘੀ ਆ, ਸ਼ਹੀਦਾਂ ਦਾ ਦਿਹਾੜਾ, ਉਹ ਵੀ ਮਨਾਇਆ ਜਾਊਗਾ। ਸੋ ਇਸ ਤਰੀਕੇ ਦੇ ਨਾਲ ਜਿਹੜੇ ਆ 26 ਜਨਵਰੀ ਦੀ ਤਿਆਰੀ ਦੀ ਮੁਹਿੰਮ ਹੋਰ ਤੇਜ਼ ਕੀਤੀ ਜਾਊਗੀ। 12 ਨੂੰ ਅੰਮ੍ਰਿਤਸਰ ਦੇ ਵਿੱਚੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਚੌਥਾ ਜਥਾ ਗੋਲਡਨ ਗੇਟ ਤੋਂ ਲੈ ਕੇ ਬਿਆਸ ਪੁਲ ਤੱਕ ਅੰਮ੍ਰਿਤਸਰ ਦਾ ਤੁਰੂਗਾ। ਅਗਲੇ ਜਥੇ ਜਿਹੜੇ ਆ, ਅਗਲੇ ਬੰਨੇ ਕਪੂਰਥਲੇ ਭੁਲੱਥ ਤੋਂ ਰਲ ਸਕਦੇ ਆ, ਗਾਹਾਂ ਜਲੰਧਰ ਆ, ਲੁਧਿਆਣਾ ਵਾ, punjab ਦੇ ਹੋਰ ਹਿੱਸੇ ਸ਼ਾਮਲ ਹੋਣਗੇ। ਇਹ ਤੋਂ ਗਾਹਾਂ ਪੰਜਵਾਂ ਜਥਾ ਸਾਡਾ 20 ਜਨਵਰੀ ਨੂੰ ਤਰਨ ਤਾਰਨ ਦਾ ਤੇ ਹੋਰਨਾਂ punjab ਦਾ ਰਵਾਨਾ ਹੋਊਗਾ। ਅਸੀਂ ਇਹ 26 ਦੀ ਪਰੇਡ ਦੀ ਅਪੀਲ ਕਰ ਰਹੇ ਪੂਰੀ ਦੁਨੀਆ ਦੇ ਲੋਕਾਂ ਨੂੰ ਵੀ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਅਸੀਂ ਕਰ ਸਕਦੇ ਹਾਂ ਤੇ ਹੋ ਵੀ ਜਾਣਾ ਵਾ। ਉਹਦੇ ਵਿੱਚ ਲੱਖਾਂ ਟਰੈਕਟਰ punjab ਦੇ, punjab ਦੇ ਸਾਬਕਾ ਫੌਜੀਆਂ ਨੂੰ ਬੇਨਤੀ ਆ, ਹਰਿਆਣਾ ਦੇ ਸਾਬਕਾ ਫੌਜੀਆਂ ਨੂੰ ਬੇਨਤੀ ਆ ਵੀ ਜਿਸ ਕਿਸਮ ਦਾ ਕੇਂਦਰ ਸਰਕਾਰ ਦਾ ਰੌਂ ਰਵੱਈਆ ਵਾ, ਮੀਟਿੰਗਾਂ ਤੋਂ ਕੋਈ ਬਹੁਤੀ ਆਸ ਸਾਨੂੰ ਨਹੀਂ ਕਰਨੀ ਚਾਹੀਦੀ। 26 ਦਾ ਜਿਹੜਾ ਗਣਰਾਜ ਦਿਹਾੜਾ ਵਾ, ਉਹਦੇ ਵਿੱਚ ਜਿਹੜੀ ਟਰੈਕਟਰਾਂ ਦੀ ਪਰੇਡ ਕਰਨੀ ਆ ਕਿਸਾਨਾਂ ਦੀ, ਪਹਿਲੋਂ ਜਵਾਨ ਕਰਦੇ ਸੀ, ਹੁਣ ਕਿਸਾਨ ਵੀ ਪਰੇਡ ਕਰਨਗੇ। ਇਹਨੂੰ ਅਸੀਂ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਐਕਸ਼ਨ ਬਣਾ ਦਈਏ ਤੇ ਮੈਨੂੰ ਆਸ ਆ punjab ਦੇ ਨੌਜਵਾਨਾਂ ਤੋਂ, ਤੁਸੀਂ ਵਰਕਸ਼ਾਪਾਂ ਤੇ ਪਤਾ ਕਰੋ ਜਾ ਕੇ, ਤਿਆਰੀਆਂ ਹੋ ਰਹੀਆਂ ਬੜੇ ਵੱਡੇ ਪੱਧਰ ਤੇ, ਤੇ ਉਹ ਕਰਨਗੇ ਵੀ ਵੱਡੇ ਪੱਧਰ ਤੇ। ਤੇ ਅਸੀਂ ਮੋਦੀ ਸਰਕਾਰ ਦੀਆਂ 26 ਜਨਵਰੀ ਦੇ ਦਿਹਾੜੇ ਵਿੱਚ ਜੜ੍ਹਾਂ ਹਿਲਾ ਕੇ ਰੱਖ ਦਾਂਗੇ। ਪੂਰੀ ਦੁਨੀਆ ਦੇ ਵਿੱਚ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਨ ਚ ਕਾਮਯਾਬ ਹੋਵਾਂਗੇ।
ਅੱਜ ਕੀ ਕੀਤਾ ਜੀ ਤੁਸੀਂ?
ਅੱਜ ਅਸੀਂ ਲੋਹੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦਿਆਂ ਉਹਦੀ ਸ਼ੁਰੂਆਤ ਕੀਤੀ ਹੈ ਵੀ ਇਸ ਤਰੀਕੇ ਨਾਲ ਭੁੱਗੇ ਲਾ ਕੇ ਜਿਹੜੇ ਖੇਤੀ ਦੇ ਬਿੱਲ ਆ ਸਾੜੇ ਜਾਣੇ ਆ।